ਲਓ ਜੀ, ਅੱਜ ਆਪਾਂ ਗੱਡੀਆਂ ਧੋਂਦੇ ਸੀ ਤੇ ਮੈਂ ਸਵੇਰ ਦਾ ਲੱਗਾ 9:30 ਵਜੇ ਦਾ। ਆਹ ਛੋਟੀ ਗੱਡੀ ਧੋਤੀ ਆ, ਉਹ ਖੜ੍ਹੀ ਆ। ਤੇ ਕੱਪੜਾ ਕੁੱਪੜਾ ਮਾਰ ਕੇ, ਵਿੱਚ ਵੀ ਕੱਪੜਾ ਮਾਰ ਕੇ ਐਨ ਸਾਫ਼ ਸੁਥਰੀ ਕਰਕੇ ਖੜ੍ਹੀ ਕਰ ਦਿੱਤੀ ਆ। ਤੇ ਇੱਧਰ ਟਰੈਵਲ ਧੋਂਦਾ ਸੀ, ਟਰੈਵਲ ਧੋ ਕੇ ਤੇ ਹੁਣ ਮੈਂ ਕੱਪੜੇ ਮਾਰਨ ਲੱਗਾ। ਤੇ ਬੁਲਾਉਂਦੇ ਆ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਆ ਵੀ ਸਾਰੇ ਠੀਕ ਠਾਕ ਹੋਣਗੇ। ਅੱਜ ਦਾ ਵਲੌਗ ਆਪਣਾ ਇਹ ਵੀ ਗੱਡੀਆਂ ਧੋ ਕੇ ਐਨ ਸਾਫ਼ ਕਰਕੇ ਤਾਂ ਧੂਪ ਬੱਤੀ ਕਰਕੇ ਪ੍ਰਸ਼ਾਦ ਵੰਡਦੇ ਆ। ਕਿਰਪਾ ਕਰਦੇ, ਮਿਹਰਾਂ ਕਰੇ ਬਾਬਾ ਵਿਸ਼ਵਕਰਮਾ ਜੀ, ਗੱਡੀਆਂ ਸਹੀ ਸਲਾਮਤ ਚੱਲਣ ਤੇ ਕੰਮ ਕਾਰਜ ਵੀ ਲਗਾਤਾਰ ਚੱਲੀ ਜਾਵੇ ਤੇ ਖਰਚਾ ਪਾਣੀ ਚੱਲਦਾ ਰਹਿੰਦਾ ਆ। ਤੇ ਹੁਣ ਮੈਂ ਧੋਤੀ ਇਹ ਐਨ ਸਾਰੀ ਤੇ ਬਸ ਹੁਣ ਪਾਣੀ ਆ ਤੋਂ ਚੱਕਣਾ ਇਹਦੇ। ਸ਼ੀਸ਼ੇ ਸ਼ੂਸ਼ੇ ਐਨ ਇੱਕ ਵਾਰੀ ਫੇਰ ਸੁੱਕਾ ਕੱਪੜਾ ਮਾਰ ਕੇ ਨਾ ਫੇਰ ਚਮਕਾਵਾਂਗੇ। ਤੇ ਵੱਡੀ ਗੱਡੀ ਨੂੰ ਥੋੜ੍ਹਾ ਜਿਹਾ ਧੋਣ ਨੂੰ ਟਾਈਮ ਖੁੱਲ੍ਹਾ ਚਾਹੀਦਾ ਤੇ ਪਾਣੀ ਵੀ ਖੁੱਲ੍ਹਾ ਚਾਹੀਦਾ। ਛੱਤ ਛੁੱਤ ਆਪਾਂ ਐਨ ਚਮਕਾਈ ਹੋਈ ਆ। ਤੇ ਇਹਨੂੰ ਥੋੜ੍ਹਾ ਜਿਹਾ ਕੱਪੜਾ ਕੁੱਪੜਾ ਮਾਰਨ ਨੂੰ ਕੋਈ ਨਾ ਕੋਈ ਚਾਹੀਦਾ, ਮੰਜਾ ਮੁੰਜਾ ਨਾਲ ਖੜ੍ਹਾ ਡਾਹ ਕੇ ਤਾਂ ਉੱਤੇ ਚੜ੍ਹ ਕੇ ਫਿਰ ਕਈ ਵਾਰੀ ਕੱਪੜਾ ਕੁੱਪੜਾ ਮਾਰੀਦਾ। ਤੇ ਕੱਪੜਾ ਹੋ ਗਿਆ ਨਿਚੋੜਨ ਵਾਲਾ, ਪਾਣੀ ਪਾਣੀ ਹੋ ਗਿਆ ਇਹ 'ਚ। ਸਾਰੀ ਧੋਤੀ ਆ ਗੱਡੀ ਤੇ ਹੁਣ ਬਸ ਪਾਣੀ ਹੀ ਚੱਕਣਾ, ਇੱਥੋਂ ਕੱਪੜਾ ਮਾਰਨਾ ਤੇ ਫਿਰ ਐਨ ਸਾਫ਼ ਸੁਥਰੀ ਹੋ ਜਾਊਗੀ। ਉਹ ਇੱਧਰ ਆ ਮੂਹਰੇ ਨਸਲ ਆ ਜੀ।
ਇੱਧਰ ਨੂੰ ਦੇਖ ਓਏ। ਹੁਣ ਆਪਾਂ ਜੀ ਮੋਟਰਸਾਈਕਲ ਵੀ ਧੋਤਾ ਆ। ਇਹ ਜਿੱਦਣ ਦਾ ਲਿਆਂਦਾ ਮੈਂ ਧੋਤਾ ਹੀ ਨਹੀਂ ਸੀ। ਹੁਣ ਮਿੱਟੀ ਮੁੱਟੀ ਗਾਰ ਗੂਰ ਜਿਹੜੀ ਜੰਮੀ ਕਾਲਕ ਜਿਹੀ ਉਹ ਲਾਹਤੀ ਆ। ਤੇ ਆ ਆਪਣਾ ਅਰਜਨ ਵੀ ਧੋਤਾ ਅੱਜ ਟਰੈਕਟਰ। ਜਿੱਦਣ ਦਾ ਲਿਆਂਦਾ ਇਹਨੇ ਕੰਮ ਬਹੁਤ ਦਿੱਤਾ, ਕਦੀ ਪੱਠਾ ਨਹੀਂ ਮੁੱਕਿਆ ਹੈਗਾ। ਕਣਕ ਵਾਲਾ ਵੱਢ ਵੀ ਆਪ ਹੀ ਵਾਹੀਦਾ, ਤੇਰ ਚੌਰ ਆਪ ਹੀ ਖੱਤਿਆਂ ਨੂੰ ਪਾਈਦੀ ਆ। ਤੇ ਗੱਡੀਆਂ ਧੋ ਕੇ ਤਾਂ ਇਹਨਾਂ ਨੂੰ ਧੂਪ ਬੱਤੀ ਕਰ ਦਿੱਤੀ ਸੀ। ਇੱਕ ਉਹ ਖੜ੍ਹੀ ਆ ਤੇ ਇਹਨਾਂ ਨੂੰ ਵੀ ਧੂਪ ਬੱਤੀ ਕਰ ਦਿੰਦੇ ਆ। ਕਰਕੇ ਤਾਂ ਫਿਰ ਇਹਨਾਂ ਨੂੰ ਟਰੈਕਟਰ ਨੂੰ ਅੰਦਰ ਕਰ ਦਿੰਦੇ, ਫਿਰ ਸ਼ਾਮ ਨੂੰ ਮੱਥਾ ਟੇਕ ਕੇ ਪ੍ਰਸ਼ਾਦ ਵੰਡ ਕੇ ਤਾਂ ਦੀਵਾ ਜਗਾ ਦੇਵਾਂਗੇ, ਹੈ ਨਾ? ਓਕੇ। ਵਾਹਿਗੁਰੂ ਸਤਿਨਾਮ ਸੱਚੇ ਪਾਤਸ਼ਾਹ ਜੀਓ। ਸਵੇਰੇ ਆਪਾਂ ਗੱਡੀਆਂ ਧੋ ਕੇ ਸਾਫ਼ ਕਰਕੇ ਧੂਪ ਬੱਤੀ ਲਾ ਕੇ ਤੇ ਸੰਤ ਰਾਜ ਬਾਬਾ ਵਿਸ਼ਵਕਰਮਾ ਜੀ ਦੇ, ਬਾਬਾ ਵਿਸ਼ਵਕਰਮੇ ਦਾ ਨਾਂ ਲੈ ਕੇ ਤੇ ਗੱਡੀਆਂ ਧੂਫ ਲਾ ਕੇ ਖੜ੍ਹੀਆਂ ਕਰ ਦਿੱਤੀਆਂ ਸੀ। ਤੇ ਹੁਣ ਆਪਾਂ ਪ੍ਰਸ਼ਾਦ ਲਿਆ ਕੇ ਮੱਥਾ ਟੇਕ ਕੇ ਧੂਪ ਬੱਤੀ ਤੇ ਦੀਵਾ ਜਗਾ ਕੇ ਤਾਂ ਸੈਲਫਾਂ ਗੱਡੀ ਦੀਆਂ ਮਾਰ ਲਈਆਂ ਤੇ ਲਾਤੀਆਂ ਇੱਧਰ ਸਾਈਡ ਤੇ। ਤੇ ਹੁਣ ਬਾਬਾ ਵਿਸ਼ਵਕਰਮਾ ਮਿਹਰ ਕਰੇ ਗੱਡੀਆਂ ਤੇ। ਇੱਧਰ ਇਹਦੇ ਵੀ ਆਪਾਂ ਫਰੰਟ ਤੇ ਦੀਵਾ ਜਗਾਤਾ ਸੀ। ਲਓ ਜੀ, ਐਨ ਸਾਫ਼ ਸੁਥਰੀਆਂ ਕਰਕੇ ਬਾਬੇ ਵਿਸ਼ਵਕਰਮੇ ਦਾ ਨਾਂ ਲੈ ਕੇ ਧੂਪ ਬੱਤੀ ਕਰਕੇ ਤਾਂ ਸੈਲਫਾਂ ਮਾਰਤੀਆਂ। ਮੋਟਰਸਾਈਕਲ ਵੀ ਇੱਦਾਂ ਹੀ। ਤੇ ਦੀਵੇ ਹੁਣ ਮੈਂ ਜਗਾਉਣੇ ਆ ਆਪਣੇ ਖੂਹ ਤੇ, ਇੱਥੇ ਜਗ੍ਹਾ ਤੇ ਵੀ ਜਗਾ ਦਿੱਤਾ ਆ ਤੇ ਉੱਧਰ ਪਰੇ ਜਠੇਰਿਆਂ ਦੇ ਵੀ ਜਗਾ ਦਿੱਤਾ। ਹੁਣ ਮੈਂ ਜਾਣਾ ਇੱਕ ਤਾਂ ਦੁੱਧ ਲੈਣ, ਇੱਕ ਜਾਣਾ ਬਿਲਗੇ ਨੂੰ ਦੀਵੇ ਜਗਾਉਣ ਭੈਣ ਕੇ ਘਰੇ। ਮੈਨੂੰ ਹੋ ਗਿਆ ਹਨੇਰਾ ਹੀ। ਇੱਕ ਆ ਡੋਰ ਵਾਇਰ ਲੱਥਾ, ਇਹ ਵੀ ਜੋੜਦੇ ਆ। ਤੇ ਅੱਜ ਦਾ ਵਲੌਗ ਆਪਣਾ ਇੰਨਾ ਹੀ ਸੀ, ਕਰਦੇ ਹਾਂ ਸਮਾਪਤ ਤੇ ਮਿਲਦੇ ਹਾਂ ਕੱਲ੍ਹ ਨੂੰ ਨੈਕਸਟ ਵਲੌਗ ਦੇ ਵਿੱਚ। ਧੰਨਵਾਦ ਜੀ ਸਾਰਿਆਂ ਦਾ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ।